ਹੱਥ ਛੰਨਾ ਛੰਨੇ ਦੇ ਵਿੱਚ ਚੂਰੀ, ਪੀਰਾ ਤੈਨੂੰ ਟੋਲਦੀ ਫਿਰਾਂ। ਹੱਥ ਛੰਨਾ ਛੰਨੇ ਦੇ ਵਿੱਚ ਚੂਰੀ, ਪੀਰਾ ਤੈਨੂੰ ਟੋਲਦੀ ਫਿਰਾਂ। ਚੱਲੀ ਜਾਂਦੀ ਨਹੀਂਓ, ਚੱਲੀ ਜਾਂਦੀ ਨਹੀਂਓ, ਚੱਲੀ ਜਾਂਦੀ ਨਹੀਂਓ ਪੀਰਾ ਹੁਣ ਦੂਰੀ, ਪੀਰਾ ਤੈਨੂੰ ਟੋਲਦੀ ਫਿਰਾਂ। ਹੱਥ ਛੰਨਾ ਛੰਨੇ ਦੇ ਵਿੱਚ ਚੂਰੀ, ਪੀਰਾ ਤੈਨੂੰ ਟੋਲਦੀ ਫਿਰਾਂ। ਹੱਥ ਛੰਨਾ ਛੰਨੇ ਦੇ ਵਿੱਚ ਚੂਰੀ, ਪੀਰਾ ਤੈਨੂੰ ਟੋਲਦੀ ਫਿਰਾਂ। ਬੇਲੇ ਜੰਗਲਾਂ 'ਚ ਲੱਭਾਂ ਪਹਾੜਾਂ ਵਿੱਚ ਜਾ ਕੇ, ਬੇਲੇ ਜੰਗਲਾਂ 'ਚ ਲੱਭਾਂ ਪਹਾੜਾਂ ਵਿੱਚ ਜਾ ਕੇ, ਦੇ ਦੇ ਦੀਦਾਰ ਪੀਰਾ ਤੱਤੜੀ ਨੂੰ ਆ ਕੇ, ਦੇ ਦੇ ਦੀਦਾਰ ਪੀਰਾ ਤੱਤੜੀ ਨੂੰ ਆ ਕੇ, ਦੇ ਦੇ ਦੀਦਾਰ ਪੀਰਾ ਤੱਤੜੀ ਨੂੰ ਆ ਕੇ। ਚੁੰਮਾ ਸੌ ਸੌ ਵਾਰੀ, ਚੁੰਮਾ ਸੌ ਸੌ ਵਾਰੀ, ਚੁੰਮਾ ਸੌ ਸੌ ਵਾਰੀ ਚਰਨਾਂ ਦੀ ਧੂੜੀ, ਪੀਰਾ ਤੈਨੂੰ ਟੋਲਦੀ ਫਿਰਾਂ। ਹੱਥ ਛੰਨਾ ਛੰਨੇ ਦੇ ਵਿੱਚ ਚੂਰੀ, ਪੀਰਾ ਤੈਨੂੰ ਟੋਲਦੀ ਫਿਰਾਂ। ਹੱਥ ਛੰਨਾ ਛੰਨੇ ਦੇ ਵਿੱਚ ਚੂਰੀ, ਪੀਰਾ ਤੈਨੂੰ ਟੋਲਦੀ ਫਿਰਾਂ। ਰਾਹਾਂ ਵਿੱਚ ਆਉਂਦੇ ਜਾਂਦੇ ਰਾਈਆਂ ਕੋਲੋਂ ਪੁੱਛਿਆ, ਹੋ ਗਈ ਕਿਹੜੀ ਭੁੱਲ ਪੀਰਾ ਕਿਹੜੀ ਗੱਲੋਂ ਰੁੱਸਿਆ, ਹੋ ਗਈ ਕਿਹੜੀ ਭੁੱਲ ਪੀਰਾ ਕਿਹੜੀ ਗੱਲੋਂ ਰੁੱਸਿਆ, ਹੋ ਗਈ ਕਿਹੜੀ ਭੁੱਲ ਪੀਰਾ ਕਿਹੜੀ ਗੱਲੋਂ ਰੁੱਸਿਆ। ਇੱਕ ਵਾਰੀ ਪੀਰਾ, ਇੱਕ ਵਾਰੀ ਪੀਰਾ, ਇੱਕ ਵਾਰੀ ਪੀਰਾ ਦੱਸਿਓ ਜ਼ਰੂਰੀ, ਪੀਰਾ ਤੈਨੂੰ ਟੋਲਦੀ ਫਿਰਾਂ। ਹੱਥ ਛੰਨਾ ਛੰਨੇ ਦੇ ਵਿੱਚ ਚੂਰੀ, ਪੀਰਾ ਤੈਨੂੰ ਟੋਲਦੀ ਫਿਰਾਂ। ਹੱਥ ਛੰਨਾ ਛੰਨੇ ਦੇ ਵਿੱਚ ਚੂਰੀ, ਪੀਰਾ ਤੈਨੂੰ ਟੋਲਦੀ ਫਿਰਾਂ। ਕੱਕੀ ਤੇ ਸਵਾਰ ਮੇਰਾ ਪੀਰਾਂ ਦਾ ਪੀਰ ਵੇ, ਪੂਜੇ ਚੌਹਾਂ ਕੂਟਾਂ ਤੈਨੂੰ ਐਸਾ ਦਸਤਗੀਰ ਏ, ਪੂਜੇ ਚੌਹਾਂ ਕੂਟਾਂ ਤੈਨੂੰ ਐਸਾ ਦਸਤਗੀਰ ਏ, ਪੂਜੇ ਚੌਹਾਂ ਕੂਟਾਂ ਤੈਨੂੰ ਐਸਾ ਦਸਤਗੀਰ ਏ। ਸਿਹਰਾ ਸਜਦਾ ਏ, ਸਿਹਰਾ ਸਜਦਾ ਏ, ਸਿਹਰਾ ਸਜਦਾ ਏ ਮੁਖੜਾ ਨੂਰੀ, ਪੀਰਾ ਤੈਨੂੰ ਟੋਲਦੀ ਫਿਰਾਂ। ਹੱਥ ਛੰਨਾ ਛੰਨੇ ਦੇ ਵਿੱਚ ਚੂਰੀ, ਪੀਰਾ ਤੈਨੂੰ ਟੋਲਦੀ ਫਿਰਾਂ।
ਹੱਥ ਛੰਨਾ ਛੰਨੇ ਦੇ ਵਿੱਚ ਚੂਰੀ, ਪੀਰਾਂ ਤੈਨੂੰ ਟੋਲਦੀ ਫਿਰਾਂ। ਝੱਲੀ ਜਾਂਦੀ ਨਹੀਂਓ ਪੀਰਾ ਹੁਣ ਦੂਰੀ, ਪੀਰਾਂ ਤੈਨੂੰ ਟੋਲਦੀ ਫਿਰਾਂ। ਚੁੰਮਾ ਸੌ ਸੌ ਵਾਰੀ ਚਰਨਾਂ ਦੀ ਧੂੜੀ, ਪੀਰਾਂ ਤੈਨੂੰ ਟੋਲਦੀ ਫਿਰਾਂ। ਇੱਕ ਵਾਰੀ ਪੀਰਾ ਦੱਸਿਓ ਜ਼ਰੂਰੀ, ਪੀਰਾਂ ਤੈਨੂੰ ਟੋਲਦੀ ਫਿਰਾਂ। ਸਿਹਰਾ ਸੱਜਦਾ ਏ ਮੁਖੜਾ ਨੂਰੀ, ਪੀਰਾਂ ਤੈਨੂੰ ਟੋਲਦੀ ਫਿਰਾਂ। ਹੱਥ ਛੰਨਾ ਛੰਨੇ ਦੇ ਵਿੱਚ ਚੂਰੀ, ਪੀਰਾਂ ਤੈਨੂੰ ਟੋਲਦੀ ਫਿਰਾਂ। ਹੱਥ ਛੰਨਾ ਛੰਨੇ ਦੇ ਵਿੱਚ ਚੂਰੀ, ਪੀਰਾਂ ਤੈਨੂੰ ਟੋਲਦੀ ਫਿਰਾਂ।